ਅੱਜ ਦੀ ਇਸ ਮੀਟਿੰਗ ਦੇ ਵਿੱਚ ਭਾਰਤੀ ਖੇਤ ਮਜ਼ਦੂਰ ਯੂਨੀਅਨ ਦੇ ਕੌਮੀ ਜਨਰਲ ਸਕੱਤਰ ਅਤੇ ਪਾਰਟੀ ਦੇ ਕੌਮੀ ਕਾਰਜਕਾਰਨੀ ਦੇ ਮੈਂਬਰ ਕਾਮਰੇਡ ਗੁਲਜ਼ਾਰ ਗੋਰੀਆ ਵੀ ਆਏ ਨੇ। ਵਿਸ਼ੇਸ਼ ਤੌਰ ਤੇ ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚੋਂ ਖੇਤ ਮਜ਼ਦੂਰਾਂ ਦੇ ਜਥੇ ਇਸ ਪਾਰਟੀ ਕਾਂਗਰਸ ਵਿੱਚ ਪਹੁੰਚ ਰਹੇ ਨੇ। ਉਹ ਇਸ ਬਾਰੇ ਕੀ ਕਹਿਣਾ ਚਾਹੁੰਦੇ ਨੇ ਸਾਥੀ?
ਦੀ ਇਸ ਮੀਟਿੰਗ ਦੇ ਵਿੱਚ ਭਾਗ ਲੈਣ ਦਾ ਮੌਕਾ ਮਿਲਿਆ। ਬਹੁਤ ਉਤਸ਼ਾਹਜਨਕ ਫੈਸਲੇ ਲਏ ਗਏ ਨੇ ਔਰ ਇਸ ਗੱਲ ਦੀ ਸੁਣ ਕੇ ਖੁਸ਼ੀ ਹੋਈ ਆ ਕਿ ਘੱਟੋ ਘੱਟ ਲੁਧਿਆਣੇ ਤੋਂ 30 ਬੱਸਾਂ ਉਸ ਵਿਸ਼ਾਲ ਰੈਲੀ 'ਚ ਸ਼ਾਮਲ ਹੋਣ ਵਾਸਤੇ ਜਾ ਰਹੀਆਂ ਨੇ। ਪੂਰੀਆਂ ਤਿਆਰੀਆਂ ਚੱਲਦੀਆਂ ਨੇ, ਪਿੰਡ ਦਰ ਪਿੰਡ ਪਹੁੰਚ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਸਾਰੇ ਪੰਜਾਬ ਦੇ ਵਿੱਚੋਂ ਇਸ ਰੈਲੀ ਦੀ, ਇਸ ਪਾਰਟੀ ਕਾਂਗਰਸ ਦੀ ਮਹੱਤਤਾ ਨੂੰ ਦੇਖਦੇ ਹੋਇਆਂ ਸਾਰੇ ਪੰਜਾਬ ਦੇ ਵਿੱਚੋਂ ਖੇਤ ਮਜ਼ਦੂਰ ਬਹੁਤ ਵੱਡੀ ਪੱਧਰ ਤੇ ਇਸ 'ਚ ਸ਼ਾਮਲ ਹੋਣ ਜਾ ਰਹੇ ਨੇ। ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਕੇਂਦਰਾਂ 'ਚ ਕਨਵੈਨਸ਼ਨਾਂ ਵੀ ਹੋ ਰਹੀਆਂ ਨੇ। ਪਿੰਡਾਂ ਤੱਕ ਪਹੁੰਚ ਕਰਕੇ ਇਸ ਪਾਰਟੀ ਕਾਂਗਰਸ ਦਾ ਸੁਨੇਹਾ ਜਿਹੜਾ ਹੈ ਪਿੰਡ ਦਰ ਪਿੰਡ ਪਹੁੰਚਾਇਆ ਜਾ ਰਿਹਾ ਔਰ ਪੂਰੇ ਜ਼ੋਰ ਦੇ ਨਾਲ ਪਿੰਡਾਂ ਦੇ ਖੇਤ ਮਜ਼ਦੂਰ, ਕਿਸਾਨ, ਮਿਹਨਤਕਸ਼ ਲੋਕ ਇਸ ਪਾਰਟੀ ਕਾਂਗਰਸ ਦੀ ਕਾਮਯਾਬੀ ਵਾਸਤੇ ਪੂਰੀ ਤਨ ਮਨ ਧਨ ਦੇ ਨਾਲ ਜ਼ੋਰ ਲਾ ਰਹੇ ਨੇ ਔਰ ਪੂਰੇ ਜ਼ੋਰ ਦੇ ਨਾਲ ਤਿਆਰੀਆਂ ਸਾਰੇ ਪੰਜਾਬ ਚੱਲ ਰਹੀਆਂ ਨੇ। ਵੱਖ-ਵੱਖ ਥਾਂ ਤੋਂ ਰਿਪੋਰਟਾਂ ਇਹਦੀ ਕਾਮਯਾਬੀ ਦੀਆਂ ਸਾਡੇ ਸਾਹਮਣੇ ਆ ਰਹੀਆਂ ਨੇ।